ਹਾਂਜੀ ਪ੍ਰਧਾਨ ਜੀ, ਅੱਜ ਇੰਸਪੈਕਟਰ ਸਾਹਿਬ ਆਏ ਨੇ ਅੱਜ ਬੋਲੀ ਲਾਉਣ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ, ਵੀ ਠੰਡਾ ਮੌਸਮ ਹੋਣ ਕਰਕੇ, ਗੜੇ ਪੈਣ ਕਰਕੇ, ਬਾਰਿਸ਼ ਹਰ ਰੋਜ਼ ਜਿਹੜੀ ਬਾਰਿਸ਼ ਆ ਜਾਂਦੀ ਆ, ਉਹਦੇ ਕਰਕੇ ਜਿਹੜੀ ਸਿੱਲ ਆ ਉਹ ਵੱਧਦੀ ਜਾਂਦੀ ਆ। ਠੰਡੀਆਂ ਹਵਾਵਾਂ ਚੱਲਦੀਆਂ ਨੇ, ਉਹਦੇ ਨਾਲ ਜਿਹੜਾ 12 ਮੋਚਰ ਆ ਜਾਣੀ ਉਹ ਆ ਨਹੀਂ ਰਿਹਾ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ 13 ਮੋਚਰ ਤੱਕ ਜਾਣੀ ਖੁੱਲ੍ਹ ਦਿੱਤੀ ਜਾਵੇ, ਤਾਂ ਕਿ ਮੰਡੀਆਂ 'ਚ ਭੀੜ ਨਾ ਹੋਵੇ, ਕਿਸਾਨ ਆਵੇ, ਆਪਣੀ ਕਣਕ ਵੇਚ ਕੇ ਘਰਾਂ ਨੂੰ ਜਾਵੇ। ਇੱਕ ਬਾਰਦਾਨੇ ਦੀ ਦਿੱਕਤ ਹੈ, ਇਸ ਦੇ ਨਾਲ ਇੱਕ ਲਿਫਟਿੰਗ ਦੀ ਵੱਡੀ ਦਿੱਕਤ ਆ ਰਹੀ ਆ ਵੀ ਲਿਫਟਿੰਗ ਨਹੀਂ ਹੋ ਰਹੀ। ਅਸੀਂ ਪਹਿਲਾਂ ਵੀ ਪੰਜਾਬ ਸਰਕਾਰ ਤੱਕ ਇਹ ਗੱਲ ਪਹੁੰਚਾਈ ਆ ਵੀ ਲਿਫਟਿੰਗ ਦੀ ਵੱਡੀ ਦਿੱਕਤ ਆ ਰਹੀ ਆ, ਵੀ ਲਿਫਟਿੰਗ ਦਾ ਪ੍ਰਬੰਧ ਆ ਜਿਹੜਾ ਉਹ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ।
ਤੇ ਅੱਜ ਲਾ ਰਹੇ ਨੇ ਬੋਲੀ ਫਿਰ ਇਹ? ਕਿੰਨੇ ਕੁ ਢੇਰੀਆਂ ਲਾਤੀਆਂ?
ਬੋਲੀ ਨਾ ਮਾਤਰ ਹੀ ਲੱਗ ਰਹੀ ਹੈ ਜੀ। ਮਤਲਬ 13 ਮੋਚਰ ਕਰਕੇ ਜਿਹੜਾ ਪੰਜਾਬ ਸਰਕਾਰ ਨੇ ਜਾਂ ਕੇਂਦਰ ਦੀ ਸਰਕਾਰ ਨੇ ਰੱਖਿਆ ਵੀ 13 ਮੋਚਰ ਤੋਂ ਵੱਧ ਨਹੀਂ ਲੈਣੀ, ਉਹਦੇ ਕਰਕੇ ਨਾ ਮਾਤਰ ਹੀ ਬੋਲੀ ਲੱਗ ਰਹੀ ਆ। ਅਸੀਂ ਕਿ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਕੇਂਦਰ ਦੀ ਸਰਕਾਰ ਤੋਂ, ਵੀ ਇਹ 12 ਤੋਂ ਜਾਣੀ 13 ਮੋਚਰ ਕੀਤਾ ਜਾਵੇ, ਤਾਂ ਕਿ ਕਿਸਾਨਾਂ ਨੂੰ ਉਰੇ ਜਿਹੜੀ ਵੱਡੀ ਪਰੇਸ਼ਾਨੀ ਆ ਰਹੀ ਆ, ਰਾਤ ਨੂੰ ਮੱਛਰ ਵੀ ਖਾ ਰਿਹਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵੀ ਇਹ ਜੇ 13 ਮੋਚਰ ਤੱਕ ਛੋਟ ਦਿੱਤੀ ਜਾਵੇ ਤਾਂ ਕਿਸਾਨ ਵੀ ਆਪਦੇ ਘਰੇ ਕਣਕ ਵੇਚ ਕੇ ਚਲਾ ਜਾਵੇ, ਮਜ਼ਦੂਰ ਵੀ ਟਾਈਮ ਨਾਲ ਵਿਹਲੇ ਹੋ ਜਾਣ।
ਤੇ ਕਿੰਨੇ ਦਿਨ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ ਉਰੇ ਜੀ?
ਕਿਸਾਨ ਤਾਂ 1 ਅਪ੍ਰੈਲ ਤੋਂ ਬੈਠੇ ਨੇ। 1 ਅਪ੍ਰੈਲ ਤੋਂ ਲਗਾਤਾਰ ਜਿਹੜੀ ਪੰਜਾਬ ਸਰਕਾਰ ਨੇ ਕਿਹਾ ਸੀ ਵੀ ਅਸੀਂ ਸਰਕਾਰੀ ਬੋਲੀ ਸ਼ੁਰੂ ਕਰਾਂਗੇ, ਪਰ ਬੋਲੀ ਜਿਹੜੀ 20 ਤਰੀਕ ਤੋਂ ਲੱਗਣ ਲੱਗੀ ਹੈ ਪਿੰਡ ਛਾਜਲੀ ਦੀ ਦਾਣਾ ਮੰਡੀ ਵਿੱਚ। ਕਹਿੰਦੀ ਤੀ ਸਰਕਾਰ ਵੀ 1 ਅਪ੍ਰੈਲ ਤੋਂ ਅਸੀਂ ਮਤਲਬ ਬੋਲੀ ਸ਼ੁਰੂ ਕੀਤੀ ਆ। ਉਹ ਇੱਥੇ ਪਿੰਡ ਛਾਜਲੀ ਦੀ ਦਾਣਾ ਮੰਡੀ 'ਚ ਜਾਣੀ 20 ਅਪ੍ਰੈਲ ਤੋਂ ਬੋਲੀ ਲੱਗਣ ਲੱਗੀ ਆ।
ਆੜ੍ਹਤੀਆਂ ਨੂੰ ਜੀ ਲਿਫਟਿੰਗ ਦੀ ਪ੍ਰੋਬਲਮ ਆ ਰਹੀ ਹੈ।
ਅੱਛਾ ਜੀ।
ਵੀ ਜਿਹੜੀ ਇਹ ਚੱਕਰ ਹੈ ਉਰੇ ਮੰਡੀ ਦਾ, ਲੋਕਲ ਚੱਕਰ ਚ ਚਾਰ ਕੱਟਦੇ ਨੇ, ਲੱਗਦਾ ਇੱਕ ਵੀ ਨਹੀਂ। 900 ਰੁਪਏ ਚ ਡਰਾਈਵਰ ਦਾ ਉਰੇ ਭਾੜਾ ਹੈਗਾ, 900 ਚ ਉਹਦਾ 600 ਰੁਪਏ ਡਰਾਈਵਰ ਦੀ ਤਨਖਾਹ ਹੈ, 150 ਰੋਟੀ ਹੈ, 150 ਤੇਲ ਹੈ। ਡਰਾਈਵਰ ਦਾ ਉਹਦਾ ਟਰੱਕ ਦਾ ਖਰਚਾ ਪਾਣੀ ਐਂ ਲੰਘ ਗਿਆ, ਉਹਦਾ ਕੁਛ ਬਚਦਾ ਨਹੀਂ ਹੈਗਾ, ਟਰੱਕ ਉਰੇ ਕੋਈ ਆਉਂਦਾ ਨਹੀਂ। ਅੱਛਾ, ਦੂਜੀ ਗੱਲ ਇਹ ਹੈ ਵੀ ਜਿਹੜੇ ਜ਼ਿਮੀਂਦਾਰ ਦੀ ਇਹ ਕਾਹਲੀ ਵੀ ਕਰਦੇ ਨੇ, ਕੋਈ ਜ਼ਿਮੀਂਦਾਰਾਂ ਦੀ ਗਲਤੀ ਹੈ। ਮੀਂਹ ਤੋਂ ਅਗਲੇ ਦਿਨ ਕਣਕ ਵੱਢ ਲਏ, ਗਿੱਲੀਆਂ ਵੱਢ ਲਏ। ਹੁਣ ਵੀ ਤਾਂ 9-10 ਮੋਚਰ ਦਾ ਮਾਲ ਆਈ ਰਿਹਾ। ਜੇ ਪਹਿਲਾਂ ਇਹ ਖੜ੍ਹ ਜਾਂਦੇ ਲੋਕ ਤਾਂ ਇਹ ਮੋਚਰ ਸਹੀ ਆਉਂਦਾ, ਇਹ ਪਰੇਸ਼ਾਨੀ ਵੱਧਦੀ ਨਹੀਂ ਸੀ। ਇਹ ਲੋਕ ਕਾਹਲੀ ਵੀ ਕਰਦੇ ਨੇ।
ਜਾਣੀ ਟਰਾਂਸਪੋਰਟ ਵਾਲਿਆਂ ਵੀ ਉਰੇ ਆ ਨਹੀਂ ਰਹੇ, ਜਾਣੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਟਰਾਂਸਪੋਰਟ ਦਾ ਉਰੇ 900 ਰੁਪਏ ਚੱਕਰ ਹੈ, ਇੱਕ ਚੱਕਰ ਲੱਗਦਾ, 900 ਚ ਕੀ ਕਰੂਗਾ? ਉਹਦਾ ਤੇਲ ਵੀ ਨਹੀਂ ਪੂਰਾ ਹੁੰਦਾ।
ਵੀ ਸਰਕਾਰ ਇਸ ਦਾ ਹੱਲ ਕਰੇ, ਹਨਾ?
ਹੱਲ ਕਰੇ, ਉਹਦੇ ਗਡਾਊਨਾਂ ਚ ਲਾਵੇ, ਚਾਹੇ ਸੀਲੋ ਵਾਸਤੇ ਅਲੱਗ ਲਾਈਨ ਲਾਵੇ, ਲੋਕਲ ਵਾਸਤੇ ਜੇ ਭਾੜਾ ਉਹਦੀ ਲਾਈਨ ਅੱਡ ਲਵਾ ਕੇ ਉਹਦਾ ਅੱਡ ਮਾਲ ਲਾਹੇ, ਸੀਲੋ ਚ ਲਾਉਣਾ ਜੇ, ਜਾਂ ਆਪਦੇ ਗਡਾਊਨਾਂ ਚ ਲਾਵੇ।
ਤੇ ਲਿਫਟਿੰਗ ਦੀ ਵੱਡੀ ਦਿੱਕਤ ਆ ਉਰੇ।
ਲਿਫਟ ਦੀ ਹਰ ਚੀਜ਼ ਦੀ ਦਿੱਕਤ ਆ ਜੀ। ਸਰਕਾਰ ਦੀ ਨਾ ਤਾਂ ਉਹ ਗੱਲ ਹੈ, ਨਾ ਕੋਈ ਪ੍ਰੈਸ਼ਰ ਹੈ ਸਰਕਾਰ ਦਾ, ਨਾ ਕੋਈ ਉਹ ਹੈ। ਜੇ ਯੂਨੀਅਨ ਨੇ ਟੈਂਡਰ ਪਾਏ ਤਾਂ ਮਾਲ ਵੀ ਬਹੁਤਾ ਹੋਵੇ, ਜਦੋਂ ਟੈਂਡਰ ਪਾਏ ਤਾਂ ਜੇ ਉਹਨਾਂ ਨੇ ਘਾਟੇ 'ਚ ਪਾਏ, ਜੇ ਵਾਧੇ 'ਚ ਪਾਏ, ਤਾਂ ਪ੍ਰੈਸ਼ਰ ਪਾਵੇ ਯੂਨੀਅਨ ਤੇ ਵੀ ਮਾਲ ਚੱਕੋ, ਜੋ ਟੈਂਡਰ ਪਾਤਾ ਉਹਨਾਂ ਦਾ।
ਠੀਕ ਹੈ ਜੀ।
ਗੱਲ ਇਹ ਹੈ।
ਇਹ ਫੁੱਦੂ ਤਾਂ ਤੂੰ ਬਣਾਉਣਾ ਹੈ। ਜਦੋਂ ਹੁਣ ਕਿਸੇ ਨੇ ਕਹਿਤਾ ਵੀ ਮੇਰੀ 12 ਛੱਡਤੀ, ਮੈਂ ਉਹਨੂੰ ਕਿਹਾ ਵੀ ਦੁਬਾਰੇ ਲਾ।
ਤੁਸੀਂ ਬਣਾ ਗਿਆ ਉਰੇ ਢੇਰੀਆਂ ਤੇ, ਤੂੰ ਬਣਾ ਗਿਆ ਢੇਰੀਆਂ ਤੇ।
ਇਹ ਇਹਦਾ ਮਤਲਬ ਮੰਡੀ ਜਾਣ ਵਾਲੀ ਚਾਹੀਦਾ ਫਿਰ ਸਾਨੂੰ। ਇਹ ਇਹਦਾ ਮਤਲਬ ਤਾਂ ਇਹੀ ਆ ਵੀ ਅਸੀਂ ਮੰਡੀ ਚ ਨਾ ਆਈਏ। ਨਹੀਂ ਆਏ ਆ ਲੋਕ ਪਤਾ ਪੁੱਠੇ ਚੱਲਦੇ ਨੇ। ਰੋਜ਼ ਆਓ, ਰੋਜ਼ ਆਓ। ਇਹ ਤਾਂ ਉਲਟ ਚੱਲਦਾ ਹੈ। ਹੁਣ ਜਦੋਂ ਅਗਲੇ ਨੇ ਕਹਿਤਾ ਵੀ ਮੇਰੀ 12 ਨੂੰ ਛੱਡ ਗਿਆ, ਮੈਂ ਕਿਹਾ ਵੀ ਦੁਬਾਰੇ ਕਰ।
ਆ ਜਾ ਭਾਈ, ਤੇਰੀ ਢੇਰੀ ਕਿੱਥੇ?
ਹਾਂਜੀ, ਕੀ ਕਹੋਗੇ ਤੁਸੀਂ ਆੜਤੀਆਂ ਵੱਲੋਂ ਵੀ ਕੀ ਮੰਗ ਕਰਦੇ ਹੋ ਸਰਕਾਰ ਤੋਂ ਜੀ?
ਆਹ ਤੇ ਅਸਲ ਮੌਸਮ ਖਰਾਬ ਆ ਜੀ, ਬਹੁਤ ਦਿੱਕਤ ਆ ਰਹੀ ਹੈ। ਸਾਡਾ ਮਾਲ ਆ ਉਹ ਸੀਲੋ 'ਚ ਲੱਗ ਰਿਹਾ ਹੈ। ਸੀਲੋ ਵਾਲੇ 12 ਮੋਇਸਚਰ ਤੋਂ ਵੱਧ ਲਹਾ ਨਹੀਂ ਰਹੇ ਹਨ। 12 ਮੋਇਸਚਰ ਇੱਥੇ ਆ ਨਹੀਂ ਹੈ, ਉੱਥੇ ਗੱਡੀਆਂ ਲੈ ਨਹੀਂ ਰਹੀਆਂ, ਇਸ ਕਰਕੇ ਬਹੁਤ ਦਿੱਕਤ ਆ ਰਹੀ ਹੈ ਨਾ ਸਾਨੂੰ ਗੱਡੀਆਂ, ਉਸ ਕਰਕੇ ਗੱਡੀਆਂ ਵੀ ਸਾਨੂੰ ਭਰਨੀਆਂ ਆਉਂਦੀਆਂ ਗੱਡੀਆਂ। ਜੇ ਸਰਕਾਰ ਤੋਂ ਇਹੀ ਮੰਗ ਹੈ ਵੀ ਜੇ ਇਹਦਾ ਮੋਇਸਚਰ ਘੱਟੋ ਘੱਟ 13 ਕੀਤਾ ਜੇ ਮੌਸਮ ਖਰਾਬ ਦੇਖਦੇ ਹੋਏ, ਤਾਂ ਇਹ ਮਸਲਾ ਛੇਤੀ ਹੱਲ ਹੋ ਸਕਦਾ, ਤਾਂ ਕਿ ਉਹ ਗੱਡੀਆਂ ਲਹੀ ਜਾਣ। ਇੰਸਪੈਕਟਰ ਸਾਹਿਬ ਵੀ ਕਹਿੰਦੇ ਵੀ ਜੇ ਸਾਡਾ ਮਾਲ ਲਹੀ ਜਾਵੇ ਅਸੀਂ ਲਿਖੀ ਜਾਈਏ, ਜਦੋਂ ਲਹਿੰਦਾ ਨਹੀਂ ਉਹ ਲਿਖਣਗੇ ਕਿੱਥੋਂ?
ਠੀਕ ਹੈ।
ਅਸੀਂ ਇਹੀ ਮੰਗ ਕਰਦੇ ਹਾਂ ਵੀ ਉੱਥੇ ਘੱਟੋ ਘੱਟ 13 ਮੋਇਸਚਰ ਤੱਕ ਮੌਸਮ ਖਰਾਬ ਹੁੰਦੇ ਹੋਏ ਲਹਾਉਣ ਦੀ ਉਹਨਾਂ ਨੂੰ ਹਦਾਇਤ ਕੀਤੀ ਜਾਵੇ, ਤਾਂ ਕਿ ਸਾਰਾ ਨਿਪਟਾਰਾ ਉਹਦੇ ਵਿੱਚ ਆਸਾਨੀ ਨਾਲ ਹੋ ਸਕੇ।
ਇੰਸਪੈਕਟਰ ਸਾਹਿਬ, ਅੱਜ ਛਾਜਲੀ ਪਿੰਡ ਤੁਸੀਂ ਪਹੁੰਚੇ ਹੋ ਦਾਣਾ ਮੰਡੀ ਦੇ ਵਿੱਚ, ਕਿੰਨੀਆਂ ਢੇਰੀਆਂ ਲਗਾਤੀਆਂ ਤੇ ਕਿੰਨਾ ਮੋਇਸਚਰ ਵਗੈਰਾ ਤੁਹਾਨੂੰ ਪਿੱਛੋਂ ਦੇਤਾ ਸੀ ਤੇ ਕਿੰਨਾ ਆਇਆਗਾ?
ਵੀਰ, ਸਾਨੂੰ ਸਰਕਾਰ ਦੀ ਹਦਾਇਤਾਂ ਅਨੁਸਾਰ 12 ਮੋਇਸਚਰ ਤੱਕ ਅਸੀਂ ਲਾ ਸਕਦੇ ਹਾਂ। ਅਸੀਂ ਘੱਟੋ ਘੱਟ 20 ਢੇਰੀਆਂ ਲੱਗ ਚੁੱਕੀਆਂ ਨੇ, ਇਹ 2000 ਕੁਇੰਟਲ ਦੇ ਕਰੀਬ ਇਹ ਆਪਾਂ ਮਾਲ ਇੱਥੇ ਪਰਚੇਜ ਹੋ ਚੁੱਕੇ ਹੈ।
ਜਾਣੀ ਕੋਈ ਗੁੰਜਾਇਸ਼ ਰੱਖ ਨਹੀਂ ਸਕਦੇ ਤੁਸੀਂ ਕਿਸਾਨਾਂ ਦੇ ਪ੍ਰਤੀ, ਕੋਈ ਅੱਧਾ ਪਰਸੈਂਟੇਜ ਵੀ ਨਹੀਂ ਰੱਖ ਸਕਦੇ?
12 ਤੱਕ ਹੀ ਲਾ ਸਕਦੇ ਹਾਂ ਜੀ, ਇਸ ਤੋਂ ਵੱਧ ਨਹੀਂ ਲਾ ਸਕਦੇ ਕਿਉਂਕਿ ਸੈਲੋ ਦੇ ਉੱਪਰ ਮਾਲ ਜਾਣਾ ਹੈ, ਫਿਰ ਬਾਅਦ ਚ ਦਿੱਕਤ ਹੁੰਦੀ ਹੈ ਜੀ।
ਕਿੰਨੇ ਕਿਸਾਨਾਂ ਦੀ ਅੱਜ ਜਾਣੀ ਬੋਲੀ ਲਗਾਈ ਹੈ ਜੀ ਆਪਾਂ?
ਅੱਜ 20 ਕਿਸਾਨਾਂ ਦੀ ਘੱਟੋ ਘੱਟ ਬੋਲੀ ਲੱਗ ਚੁੱਕੀ ਹੈ।
ਠੀਕ ਹੈ ਜੀ।